ਪਟਿਆਲਾ ਪੀ ਆਰ ਟੀ ਸੀ ਬੱਸ ਡਰਾਈਵਰਾਂ ਤੇ ਕੰਡਕਟਰਾਂ ਨੇ ਕਰਿਆ ਬੱਸ ਅੱਡਾ ਭੰਗ ਬੱਸਾਂ ਦਾ ਕਰਿਆ ਚੱਕਾ ਜਾ ਮੌਕੇ ਤੇ ਪਹੁੰਚੀ ਸੈਂਕੜੇ ਦੀ ਸੰਖਿਆ ਦੇ ਵਿੱਚ ਪੁਲਿਸ ਮੁਲਾਜ਼ਮਾਂ ਆ ਬੱਸ ਡਰਾਈਵਰਾਂ ਦੇ ਕੰਡਕਟਰਾਂ ਦੇ ਨਾਲ ਕੀਤਾ ਲਾਠੀ ਚਾਰ ਡਰਾਈਵਰਾਂ ਦੀਆਂ ਲੱਗ ਗਈਆਂ ਪੱਗਾਂ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ মিডিਆ ਦੇ ਨਾਲ ਗੱਲਬਾਤ ਕਰਦੇ ਹੋਏ ਐਸ ਪੀ ਸਿਟੀ ਪ੍ਰਵਿੰਦਰ ਚੀਮਾ ਨੇ ਕੀ ਕਹਾ ਹੌਂ ਸੰਦੇਹਾ ਅਸੀਂ ਆਪਣੇ ਬਤਾਲ ਦਾ ਨੀਤੀ ਕਰਨ ਹੋਣ ਦੇ ਲਈ ਅਸੀਂ ਆਪਣਾ ਬਤਾਲ ਖਾਲੀ ਮਾਈਕ ਉੱਪਰ ਟੈਕ ਕਰ ਰਹੇ ਸੀਗੇ ਪਰ ਇੱਥੇ ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ ਜਿਸ ਦਾ ਹਮੇਸ਼ਾ ਰੋਜ਼ ਹੈ ਸੌਤ ਮੁਲਾਜ਼ਮ ਮਰਦਾਵਦ ਮਰਦਾਵਦ ਪੁਲਿਸ ਪ੍ਰਸ਼ਾਸਨ ਨੇ ਮਰਦਾਵਦ ਮਰਦਾਵਦ ਮਕਰਾਵਦ ਜਮਾਨ ਨੇ ਬੰਮੇ ਐਮਐਲਏ ਬਣਾਏ ਹੀ ਨਾ ਤੇ ਪੁਲਿਸ ਦਾ ਦੁਰਉਪਯੋਗ ਕਰ ਰਹੇ ਜਿਹੜਾ ਕਹਿੰਦਾ ਸੀ ਨਾ ਪਹਿਲੀ ਕੈਬਨਿਟ ਤੇ ਕੱਚੇ ਮੁਲਾਜ਼ਮ ਪੱਕੇ ਕਰੂੰਗਾ ਇਹਨਾਂ ਅਸੀਦਾਰ ਜੀ ਹੋਏਗੀ ਕਿਸੇ ਲੱਗਦਾ ਨਹੀਂ ਲੱਗੂਗਾ ਇੱਕ ਕੰਜਲ ਦਾ ਪੁੱਤ ਇਹਨਾਂ ਪੀਆਰਟੀਸੀ ਪੰਜਾਬ ਰੋਡ ਦੇ ਵਿੱਚ ਕਿਲੋਮੀਟਰ ਗੱਡੀਆਂ ਪਾ ਕੇ 500 ਤੋਂ 600 ਕਰੋੜ ਦੇ ਦਾ ਫਾਇਦਾ ਚੱਕਣੇ ਲੀਡਰਾਂ ਨੂੰ ਦਵਾਣਾ ਉਹੀ ਬੈਨ ਲਾਲ ਆ ਕੇ ਅੱਗੇ ਪੰਜਾਬ ਦਾ ਪੈਸਾ ਇਹਨੇ ਦਿੱਲੀ ਚ ਬੈਨ ਨਾਜ ਸੁਕੂਕਿਆ ਪੰਜਾਬ ਦਾ ਪੈਸਾ ਇਹਨੇ ਚੱਕ ਕੇ ਗੁਜਰਾਤ ਚ ਫੁਕਿਆ ਪੀਆਰਟੀਸੀ ਦੇ ਮੁਲਾਜ਼ਮ ਹੋ ਹਾਂਜੀ ਹਾਂਜੀ ਤੁਹਾਡੀ ਬੱਸੇ ਚ ਤੁਹਾਨੂੰ ਰੈਸਟ ਪਾ ਕੇ ਲਿਆਇਆ ਜਾਇਆ ਜਾ ਰਿਹਾ ਜੀ ਏ ਜੀ ਕਾਪ ਰੋਡ ਘਰਾਨਿਆਂ ਨੂੰ ਗੱਡੀਆਂ ਪਾ ਕੇ ਦੇ ਰਹੇ ਆ ਜੀ ਮਹਿਕਮੇ ਦੀਆਂ ਗੱਡੀਆਂ ਨਹੀਂ ਪਾ ਰਹੇ 15-15 ਸਾਲ ਹੋ ਗਿਆ ਕੱਚੇ ਨਹੀਂ ਮੌਂਟੀ ਕਰਦੇ ਹਾਂ ਤੁਸੀਂ ਅਸੀਂ ਮਿਹਨਤੀ ਇਹੀ ਕਰਦੇ ਆਂ ਕਿ ਪੰਜਾਬ ਸਰਕਾਰ ਆਪਣੀਆਂ ਗੱਡੀਆਂ ਪਾਵੇ ਤੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੇ ਤੇ ਜੇ ਨਹੀਂ ਕਰਦੀ ਤੇ ਪਿੰਡਾਂ 'ਚ ਐਮਐਲਏ ਨਾ ਬੜੇ ਇਹਦਾ ਬਾਤੀਆਂ ਲੈ ਕੇ ਮਗਰ ਪੈਣਗੀਆਂ ਬੁੜੀਆਂ ਇਹ ਵੀ ਧਿਆਨ ਰੱਖ ਲੈ ਸਪਸ਼ਟ ਹੋਣ ਪੰਡਾ ਚ ਪੜ ਕੇ ਦਿਖਾਵੇ ਪੰਡਾ ਚ ਪੜ ਕੇ ਦਿਖਾਵੇ ਭਗਵੰਤ ਮਾਨ ਕਹਿੰਦਾ ਸੀ ਨਾ 15 15 ਸਾਲ ਹੋ ਗਏ ਇੱਕ ਪੁਲਿਸ ਦੇ ਸ਼ਾਸਨ ਹੈ ਨੂਨ ਤੋਂ ਉਲਟੋ ਹੋ ਕੇ ਚੱਲ ਰਹੀ ਹੈ ਇਹ ਕਾਨੂੰਨ ਤੋਂ ਉਲਟੋ ਹੋ ਕੇ ਜਾ ਰਹੀ ਹੈ ਤੇ ਕਹਿੰਦਾ ਇਟਲੀ ਕੈਬਨਟ ਦੇ ਵਿੱਚ ਮੈਂ ਪੁੱਕੇ ਕਰੂੰਗਾ ਇਹ ਕਹਿੰਦਾ ਵਾਰਦਾਸ਼ ਬੰਦਾ ਉਹ ਮੂਰਤ ਆਦਾ ਪਹਿਲੀ ਕੈਬਨਟ ਤੇ ਪੱਕਾ ਕਰੂੰਗਾ ਇਹ ਇਹ ਮੂਰਤ ਬੰਦਾ ਹੈ ਸ਼ਰਾਬੀ ਹੋਣ ਮਾਂਗੇ ਕੀ ਸੀਗੇ ਮਾਂਗੇ ਕੀ ਸੀਗੇ ਕਿ ਕਿਲੋਮੀਟਰਾਂ ਦੇ ਟੈਂਡਰ ਜਿਹੜੇ ਸਰਕਾਰ ਜਿਹਾ ਇਹ ਬੰਦਾ ਦਾ ਦਾਰਾ ਦੇਣ ਜਾ ਰਹੀ ਹੈ ਉਹ ਸਾਡੀ ਮੰਗ ਸੀ ਅਸੀਂ ਉਹਦਾ ਵਿਰੋਧ ਕੀਤਾ ਪਰ ਸਰਕਾਰ ਇੱਥੋਂ ਤੱਕ ਗਿਰ ਗਈ ਬੋਲੇ ਜੜੀਆਂ ਕੱਲ ਆਜੇ ਆਨੰਦਪੁਰ ਸਾਹਿਬ ਦਾ ਸਿੱਧੀ ਸਾਗਾ ਜਿਹੜਾ ਹੋਇਆ ਦਿੱਲੀ ਦੇ ਵਿੱਚ ਗੁਰੂ ਗ੍ਰੰਥ ਦੇਖ ਭਦਰ ਸਿੰਘਾ ਮਨਾ ਕੇ ਹੰਢੀ ਹੈ ਕਿਹੜੇ ਮੂੰਹ ਨਾਲ ਸਾਵੇ ਕਰਤੀ ਅਸੀਂ ਭਾਈ ਜੀ ਸੱਟਾਂ ਲੱਗੀਆਂ ਨੇ ਸਾਡੇ ਕੇਸਾਂ ਦੀ ਬੇਇੱਜ਼ਤੀ ਕਰ ਰਹੀ ਹੈ ਸਾਡੇ ਕੇਸ ਰੋਲੇ ਇਹਨਾਂ ਨੇ ਕਿਹੜੇ ਮੂੰਹ ਨਾਲ ਸਾਵੇ ਕਰਤੀ ਜੀ ਵੀ ਅਸੀਂ ਸੇਕਾ ਮਰਤੀਆ ਸੱਟਾਂ ਲੱਗੀਆਂ ਨੇ ਸੁਲਤਾਨ ਬਿਲਕੁਲ ਸੱਟਾਂ ਲੱਗੀਆਂ ਡੰਡੇ ਮਾਰੇਗੇ ਸਾਡੇ ਕੱਪੜੇ ਪੜ ਗਿਆ ਕਚਰੇ ਦੇ ਵਿੱਚ ਬੈਠਾ ਸਾਡੇ ਆਹ ਵੇਖੋ ਭਾਈ ਜੀ ਕਹਿਣਾ ਕਿ ਜੇ ਆਹੋਂਗੇ ਪੁਲਿਸ ਦੇ ਪਰੇ ਵੀ ਬਰਤੀਰੇ ਆਹ ਦੇਖੋ ਪੁਲੀਸ ਹਰਮਤ ਵਾਲੀ ਪਛਾਣ ਜੋ ਰਾਤ ਨੂੰ ਆਮਦ ਆ ਗਿਆ ਸਰ ਇੱਕ ਸਰ ਨਹੀਂ ਨਹੀਂ ਸਰ ਬਿਲਕੁਲ ਸਰ ਇਹਨਾਂ ਨੇ ਬੜਾ ਵਾਇਲੈਂਟ ਤਰੀਕੇ ਨਾਲ ਪੀਤਾ ਜਦੋਂ ਮੇਰੇ ਐਸਚਓ ਸਾਹਿਬ ਦੇ ਵੀ ਸੱਟ ਲੱਗੀ ਨੋਟ ਲੱਗਾ ਔਰ ਕਈ ਹਰਕਤਾਂ ਤੁਹਾਨੂੰ ਪਤਾ ਹੈ ਜਾਣ ਬੁੱਝ ਕੇ ਸympathy ਲੈਣ ਵਾਸਤੇ ਵੀ ਕੀਤੀਆਂ ਜਾਂਦੀਆਂ ਨੇ ਬਟ ਅਸੀਂ ਕਾਨੂੰਨ ਦੇ ਮੁਤਾਬਕ ਇਹਨਾਂ ਨੂੰ ਪਕਾਇਦਾ ਡਿਊਟੀ ਮੈਜਿਸਟਰੇਟ ਨੂੰ ਬੁਲਾ ਕੇ ਜੋ ਨੋਰਮਸ ਨੇ ਤੈਨਾਂ ਰਹੀ ਉਹ ਵੀ ਪੂਰੇ ਕੀਤੇ ਸਾਰੀ ਗੱਲ ਨੂੰ ਲੈ ਕੇ ਔਰ ਬਾਕੀ ਫਾਰਮੈਟਸ ਵੀ ਕੰਪਲੀਟ ਕੀਤੇ ਸਰ ਫਲਕੀਵੇਂ ਵੀ ਕਿਹਾ ਇਹ ਕਹੇ ਰਿ ਸੀ ਕਿ ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਧਰਨਾ ਕਰ ਰਹੇ ਸੀ ਲੇਕਿਨ ਪੁਲਿਸ ਨੇ ਪਹਿਲਾਂ ਹੀ ਇਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਸੀ ਕਿ ਆਗੂ ਲੈਣ ਸਰ ਬਿਲਕੁਲ ਜੀ ਇਹਨਾਂ ਦਾ ਸ਼ਾਂਤਮਈ ਧਰਨਾ ਦੇਖੋ ਇਹਨਾਂ ਨੇ ਬੱਸ ਉੱਤੇ ਚੜਾਣ ਦੀ ਜਦੋਂ ਪੁਲਿਸਨਰ ਐਂਟਰ ਕਰਨ ਲੱਗੀ ਤਾਲਾ ਇਹਨਾਂ ਨੇ ਲਾ ਲਿਆ ਪੈਟਰੋਲ ਪਾ ਕੇ ਬੋਤਲਾਂ ਚੋਂ ਧਮਕੀਆਂ ਇਹ ਦੇ ਰਹੇ ਨੇ ਵੀ ਅਸੀਂ ਆਪਣੇ ਆਪ ਨੂੰ ਲਾਈਟ ਕਰਾਂਗੇ ਜਾਂ ਗੱਡੀਆਂ ਸਾੜਾਂਗੇ ਜੇ ਇਹਨੂੰ ਸ਼ਾਂਤ ਵੀ ਕਹਿੰਦੇ ਨੇ ਤਾਂ ਫੇਰ ਮੈਨੂੰ ਅਗਰੈਸਿਵ ਪਤਾ ਨਹੀਂ ਜੀ ਕੀ ਹੋਊਗਾ ਆ ਦੇਖੋ ਜੀ ਆ ਹੁਣ ਸਾਡੇ ਮੁਲਾਜ਼ਮ ਦੇ ਮਾਰੀ ਹੈ ਮਤਲਬ ਇਹ ਅਨੇਕਾਂ ਮੇਰੇ ਮੁਲਾਜ਼ਮ ਪਟੜ ਹੋ ਗਏ ਤਾਂ ਇਹਦਾ ਸੋਚੀ ਸਮਝੀ ਪਲਾਨਿੰਗ ਹੈ ਨਾਲੇ ਇਹ ਕੋਈ ਪੱਕੇ ਵਰਕਰ ਨਹੀਂ ਇਹ ਆਊਟਸੋਰਸ ਕੀਤੇ ਹੋਏ ਬੰਦੇ ਨੇ ਤੇ ਜਿਹੜੀਆਂ ਕੰਪਨੀਆਂਜ਼ ਨੇ ਆਊਟਸੋਰਸ ਕੀਤਾ ਇਹਨਾਂ ਨੂੰ ਉਹਨਾਂ ਦੇ ਨਾਲ ਲੀਗਲ ਰੈਮੇਡੀਜ਼ ਦੇਖਣੀਆਂ ਚਾਹੀਦੀਆਂ ਨੇ ਨਾ ਕਿ ਬਿਲਕੁਲ ਸਾਰਾ ਦੇਖੋ ਸਰ ਤੁਹਾਡੇ ਸਾਹਮਣੇ ਗਾਲਾਂ ਕੱਢੀਆਂ ਗਈਆਂ ਪੁਲਿਸ ਨੂੰ ਹੋਰ ਹੈ ਜੇ ਪੁਲਿਸ ਆਪਣਾ ਕੰਮ ਨਾ ਕਰੇ ਲਾਅ ਆਫ ਲੈਂਡ ਨੂੰ ਪ੍ਰਵੇਲ ਨਾ ਕਰੇ ਤਾਂ ਹੋਰ ਪੁਲਿਸ ਕੀ ਕਰੇਗੀ ਕਬੀ